ਚਲੋ ਆ ਗਿਆ ਮੈਂ ਜੇ ਤੁਸੀਂ ਥੋੜੀ ਮਨ ਦਿਓਗੇ ਕਿ ਜੋ ਕਾਲਤਖ ਸਾਹਿਬ ਦਾ ਹੁਕਮ ਹੋਇਆ ਸੀ ਰੇਡੀਅਨ ਹਾਂ ਜੱਜਦਾਰ ਸਾਹਿਬਾਨ ਦਾ ਉਸ ਦੇ ਸੰਬੰਧੀ ਅੱਜ ਸਪਸ਼ਟਿਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਇੱਕ ਵਿੱਚ ਕਾਲਤਖ ਸਾਹਿਬ ਦਾ ਹੁਕਮ ਹੋਏਗਾ ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ ਤੇ ਮੈਂ ਇਹ ਵੀ ਕਹਿਣਾ ਮੈਂ ਅਸੀਂ ਚਾਹੇ ਜੋ ਵੀ ਕੋਈ ਆਪਾਂ ਚ ਜੋ ਹੋ ਸਕਦੀਆਂ ਸਾਰਾ ਅਸੀਂ ਸ਼ਰੂਮ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਰਮਾਉਂਦਾ ਕਿੰਸਰ ਸਾਹਿਬ ਤੁਸੀਂ ਪਹਿਲਾਂ ਵੀ ਆਏ ਸੀਗੇ ਹਲੇ ਸੱਧਿਆ ਨਹੀਂ ਸੀ ਤੁਹਾਨੂੰ ਗਿਆ ਤੁਸੀਂ ਪਹਿਲਾਂ ਆ ਕੇ ਮਾਣੇ ਬਣ ਕੇ ਇਹ ਫੀਸ ਸਪਸ਼ਟੀਕਰਨ ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਬੋਫੀ ਨਾਮਾ ਤੁਹਾਡਾ ਪੂਰਨ ਨਹੀਂ ਹੋਇਆ ਸੀਗਾ ਦੇਖੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਇਸ ਮੁੱਦੇ ਬਾਰੇ ਮੈਂ ਹੋਰ ਕੋਈ ਮੈਂ ਇਸ ਮੁੱਦੇ ਬਾਰੇ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਚੱਕ ਸਾਹਿਬ ਦੇ ਜਥੇਦਾਰ ਸਹਿਬਾਨ ਨੇ ਸਿੰਘ ਸਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਕਾਬਤਖ਼ਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਕਿਸੇ ਨੇ ਕੋਈ ਟਿੱਪਣੀ ਸਮਰਧੀ ਨਹੀਂ ਕਰਨੀ ਸੋ ਕਿਰਪਾ ਕਰਕੇ 나ਹੀਂ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ 나ਹੀਂ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹਨਾ ਉਹ ਕਾਬਤਖ਼ਤ ਸਾਹਿਬ ਦਾ ਜੋ ਹੁਕਮ ਆਊਗਾ ਉਹ ਸਾਨੂੰ ਪ੍ਰਵਾਨ ਹੈ ਬਸ ਸਜ਼ਾ ਲਗਾਈ ਜਾ ਸਕਦੀ ਹੈ ਇਸ ਕਰਕੇ ਕਾਬਤਖ਼ਤ ਸਾਹਿਬ ਬਲੋ ਸਹੀ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਇਸ ਸੰਬੰਧ ਵਿੱਚ ਕਾਬਤਖ਼ਤ ਦੇਖੋ ਤਾਂ ਕਾਬਤਖ਼ਤ ਸਾਹਿਬ ਦਾ ਪ੍ਰੈਰੋਗੇਟਿਵ ਹੈ ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ ਜੋ ਸਾਨੂੰ ਸਜ਼ਾ ਲਾਉਣ ਕੁਛ ਕਰਨ ਅਸੀਂ ਉਹਦੇ ਵਾਸਤੇ ਹੱਲ ਚੰਗਾ ਜਿਹੜੇ ਉਹਦੇ ਮਿਲੇ ਸੀ ਆਪਾਂ ਉਹਨੂੰ ਸਰਪ੍ਰਸਤੀਪਾ ਦੇ ਕੇ ਆਪਾਂ ਪਹੁੰਚਾਏ ਆ ਆ ਕੀ ਤੁਹਾਡੇ ਫੈਸਲੇ ਹੈਗੇ ਸੀ ਉਹ ਦੇਖੋ ਮੈਂ ਮੈਂ ਇੱਕ ਮੇਰੀ ਬੇਨਤੀ ਸੁਣੋ ਮੈਂ ਉਹ ਜੋ ਸਪਸ਼ਟ ਕਰ ਦੇਣਾ ਸੀ ਕਾਬਤਖ ਸਾਬ ਨੂੰ ਦੇਖਦਾ ਸੌਂਪਤਾ ਅੱਗੇ ਉਹਨਾਂ ਨੇ ਦੇਖਣਾ ਹੈਗਾ ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਉਸ ਇਸਤੀਫਾ ਦਾ ਮੈਨੂੰ ਉਸ ਇਸਤੀਫਾ ਬਾਰੇ ਉਹਦਾ ਕਾਰਨ ਕੀ ਹੈ ਇਸਤੀਫਾ ਦੇ ਮੇਰੀ ਮੰਨ ਦੀ ਇੱਛਾ ਸੀ ਕੋਈ ਕੋਈ ਕਿਸੇ ਦਾ ਕਾਰਨ ਨਹੀਂ ਕੋਈ ਹੋਰ ਨਹੀਂ ਮੇਰੀ ਮੰਨ ਦੀ ਇੱਛਾ ਸੀ ਮੈਂ ਇਸਤੀਫਾ ਦੇ ਕੇ ਜਾਵਾਂ